ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ, ਫੇਰ ਹੀ ਮੈਂ ਚਾੜ ਕੇ ਖੰਡ ਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜ੍ਹਾ ਗਾਂਹ, ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ, ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਸਿਆਪਾ ਪੈਣਾ ਡਰਾਈਵਰ ਕੰਡਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਅਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ। ਮੈਂ ਅਧਾਰ ਕਾਰਡ ਨਹੀਂ ਚੱਲਦਾ ਹੈਗਾ। ਹਾਂਜੀ, ਅੱਗੇ ਮੈਂ ਚੈੱਕਰ ਬੈਠੇ ਸਾਡੇ, ਉਹਨਾਂ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫੇਰ ਹੀ ਗੱਡੀ ਗਾਂਹ ਖਾਣੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਨਹੀਂ, ਜਨਾਨੀਆਂ ਨੇ ਬਣਾਏ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਬਟਾਲੇ, ਮੈਂ ਸਵਾਰੀਆਂ ਲਾਉਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ। ਪਹਿਲਾਂ ਕਿੰਨੀ ਵੀਡੀਓ ਬਣਾਈ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬਦਸਲੂਕੀ ਕੀਤੀ ਨਾ ਕੋਈ ਗਈ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਅਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।